ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਮੈਂ ਹਾਂ ਤੁਹਾਡਾ ਆਪਣਾ Harpreet Singh laddy ਤੇ ਸ਼ੁਰੂ ਕਰਦੇ ਹਾਂ ਇਹਦਾ ਵਲੌਗ, ਕਿਉਂਕਿ ਵਲੌਗ ਬਣਾਉਣਾ ਸੀਗਾ, ਸਵੇਰ ਤੋਂ ਸ਼ੁਰੂ ਕਰਨਾ ਸੀਗਾ, ਸ਼ਾਮ ਪੈ ਗਈ ਆ, ਥੋੜ੍ਹਾ ਜਿਹਾ ਮੈਂ ਬਿਜ਼ੀ ਸੀਗਾ। ਤੇ ਹੁਣ ਆਪਾਂ ਗੁੱਪੀ ਦੀ ਅੱਜ ਡਾਈਟ ਲੈ ਕੇ ਆਏ ਆ ਰਾਇਲ ਕੈਨਨ, ਤੇ ਥੋੜ੍ਹੀ ਜਿਹੀ ਪਤਲੀ ਜਿਹੀ ਬਹੁਤ ਹੋ ਗਈ ਸੀ, ਹੈ ਨਾ ਓਏ?
ਹਾਂਜੀ ਹਾਂਜੀ।
ਪਤਲੀ ਬਹੁਤ ਹੋ ਗਈ ਸੀ ਤੇ ਹੁਣ ਇਹਨੂੰ ਫੀਡ ਪਾਉਂਦੇ ਆ। ਸ਼ਾਬਾਸ਼। ਫੀਡ ਤਾਂ ਬਹੁਤ ਖੁਸ਼ ਹੋ ਕੇ ਖਾਣੀ ਇਹਨੇ, ਫੀਡ ਤਾਂ ਜਿੰਨੀ ਮਰਜ਼ੀ ਪਾ ਦਿਓ। ਕਿੰਨੀ ਕੁ ਪਾਉਣੀ?
ਪਾ ਦਿਓ ਇੱਕ ਮੁੱਠ, ਬਹੁਤ ਆ ਭਾਜੀ।
ਇੰਨੀ ਬਹੁਤ ਆ ਨਾ, ਰੋਜ਼ ਦੀ ਇੰਨੀ ਸਹੀ ਆ?
ਬਹੁਤ ਹੋਰ।
ਦੋ ਟਾਈਮ ਪਾਉਣੀ ਆ, ਇੱਕ ਟਾਈਮ?
ਇੰਨੀ ਕੁ ਪਾ ਦਿਆ ਕਰੋ, ਭੇਂ ਕੇ ਨਾ ਜਦੋਂ ਫੁੱਲ ਜਾਂਦੀ ਫੇਰ ਪਾਇਆ ਕਰੋ।
ਆ ਹੁਣ ਇੱਦੇ ਪਾ ਦਈਏ?
ਹੁਣ ਇੱਦਾਂ ਹੀ ਪਾ ਦਿਓ, ਹੁਣ ਬਸ ਬਹੁਤ ਹੈ।
ਲਓ ਜੀ ਮਿੱਤਰੋ, ਕਿਉਂਕਿ ਜਾਨਵਰ ਰੱਖਿਆ ਆ ਤੇ ਉਹਦੀ ਦੇਖਭਾਲ ਵੀ ਕਰਨੀ ਪੈਣੀ ਆ, ਅਗਰ ਨਹੀਂ ਕਰਾਂਗੇ ਤਾਂ ਫਿਰ ਪਾਪ ਲੱਗਦਾ, ਪਾਪ।
ਸਿੰਨ ਲੱਗਦਾ ਸਿੰਨ, ਸਿੰਨ ਲੱਗਦਾ ਸਿੰਨ।
ਉਹ ਕੀ ਹੁੰਦਾ ਇੰਗਲਿਸ਼ ਵਿੱਚ?
ਪਾਪ ਪਾਪ ਪਾਪ।
ਇੰਗਲਿਸ਼ 'ਚ ਸਿੰਨ ਕਹਿੰਦੇ ਆ।
Yes yes.
ਲਓ ਜੀ, ਇਹਨੂੰ ਯਾਰ ਪਾਣੀ ਦੇ ਦਿੰਦਾ ਮੈਂ। ਆ ਜਾ ਮੇਰਾ ਪੁੱਤ। ਹਾਂ ਲੈ ਆ ਜਾ, ਆ ਲੈ ਪਾਣੀ, ਪਾਣੀ ਪੀ ਲਾ। ਹਾਂ, ਜਿੱਦਾਂ ਹੁਣ ਗੋਲੀਆਂ ਆਪਾਂ ਦਿੱਤੀਆਂ ਕਾਸ਼, ਇਹਦਾ ਅੱਜ ਹੀ ਅਸਰ ਹੋ ਜਾਊਗਾ?
ਹਾਂਜੀ ਹਾਂਜੀ। 15 ਦਿਨ ਅਸਰ ਰਹਿੰਦਾ, 15 ਦਿਨਾਂ ਬਾਅਦ ਫੇਰ ਦੇ ਦਿਓ।
15 ਦਿਨਾਂ ਬਾਅਦ ਫਿਰ ਦੁਬਾਰਾ। ਲਓ ਜੀ ਮਿੱਤਰੋ, ਇਹਨੂੰ ਫੀਡ ਆਪਾਂ ਹੁਣ ਪਾਤੀ ਆ, ਤੇ ਜਿਹੜੀ ਕੀੜਿਆਂ ਵਾਲੀ ਦਵਾਈ ਆ, ਪੇਟ ਦੇ ਵਿੱਚ ਜਿਹੜੇ ਕੀੜੇ ਹੁੰਦੇ ਆ ਉਹਨਾਂ ਨੂੰ ਖਤਮ ਕਰਨ ਵਾਸਤੇ ਗੋਲੀ ਜਿਹੜੀ ਦਿੱਤੀ ਜਾਂਦੀ ਆ। ਮੈਨੂੰ ਤਾਂ ਇੰਨਾ ਨਹੀਂ ਪਤਾ, ਇਹਨੂੰ ਜ਼ਿਆਦਾ ਪਤਾ ਬੰਦੇ ਨੂੰ, ਇਹਨੇ ਕੁੱਤੇ ਕਾਤੇ ਰੱਖਦਾ ਰਹਿੰਦਾ ਰਿਹਾ ਪਹਿਲਾਂ।
ਨਹੀਂ, ਮੈਨੂੰ ਨਹੀਂ ਪਤਾ।
ਮੈਂ ਥੋੜ੍ਹਾ ਜਾਨਵਰ ਘੱਟ ਰੱਖੇ ਆ, ਘੋੜੇ ਘਾੜੇ ਜ਼ਿਆਦਾ ਰੱਖੇ ਨੇ। ਔਰ ਹੌਲੀ ਹੌਲੀ ਇਹਦੀ ਜਿਹੜੀ ਆ ਗਰੋਥ ਹੁਣ ਹੋਊਗੀ, ਜਿੱਦਾਂ ਜਿੱਦਾਂ ਆਪਾਂ ਇਹਨੂੰ ਰਾਇਲ ਕੈਨਨ ਜਿੱਦਾਂ ਹੋ ਗਿਆ, ਹੋਰ ਵੀ।
ਮੈਨੂੰ ਨਾ ਮਿਨਰਲ ਵਗੈਰਾ ਜੋ ਵੀ ਹੈ ਨਾ, ਇਹਨੂੰ ਮਿਨਰਲ ਹੋ ਗਿਆ ਜਾਂ ਵਿਟਾਮਿਨ ਚਾਹੀਦਾ ਚਿਕਨ ਗਰੋਥ ਲਈ, ਸਾਰਾ ਇਹਨੂੰ ਫੀਡ ਚੋਂ ਮਿਲ ਜਾਣਾ। ਕੱਲੀ ਕੱਲੀ ਆਂਡੇ ਉਂਡੇ ਪਾਉਣ ਦੀ ਲੋੜ ਨਹੀਂ ਚਿਕਨ।
ਆਏ ਤੋਂ 4 ਕੁ ਮਹੀਨੇ ਪਹਿਲਾਂ ਨਾ ਪਾਈ ਸੀਗੀ ਫੀਡ, ਤੇ ਅਚਾਨਕ ਗਰੋਥ ਹੋਈ ਸੀ ਇਹਦੀ, ਤੇ ਵਿੱਚ ਆਪਾਂ ਛੱਡ ਦਿੱਤੀ ਹੈ ਨਾ, ਤੇ ਉਹ ਥੋੜ੍ਹੀ ਗਲਤੀ ਹੋ ਗਈ ਆਪਣੇ ਕੋਲ।
ਤੇ ਫਿਰ ਗਰੋਥ ਇੱਦਾਂ ਹੀ ਆ ਭਾਜੀ। ਉਹ ਇੱਦਾਂ ਨਾ ਤਿੰਨ, ਜਿੱਦਾਂ ਹੁਣ ਆਪਾਂ ਪਾਉਂਦੇ ਆ 3 ਮਹੀਨੇ ਲਗਾਤਾਰ ਪਾ ਕੇ ਦੇਖਿਓ, ਫੇਰ ਰਿਜ਼ਲਟ ਦਿੰਦੀ ਫੀਡ।
ਹਾਂ, ਬਾਕੀ ਨੂੰ ਹੌਲੀ ਹੌਲੀ ਦੇਖਦੇ ਆ।
ਹਾਂਜੀ ਹਾਂਜੀ, ਤੁਸੀਂ ਵੀ ਆਓ ਭੱਜ ਗਏ।
ਤੇ ਹਾਂ ਲਓ ਜੀ, ਦੇਖੋ ਸਾਡਾ ਦੁਕਾਨ ਦਾ ਦੇਖੋ ਹਾਲ ਕੀ ਹੋਇਆ, ਖਲਾਰਾ ਪਿਆ ਆ। ਤੇ ਫੋਟੇ ਕਿੱਦਾਂ ਇੱਧਰ?
20 ਦੇ।
ਲਓ ਜੀ ਮਿੱਤਰੋ, ਸ਼ਾਮ ਦਾ ਵੇਲਾ ਜਿਹੜਾ ਹੋ ਗਿਆ ਆ ਤੇ ਹੁਣ ਅਸੀਂ ਚੱਲੇ ਆ ਥੱਲਣ ਵੱਲ ਨੂੰ। ਥੋੜ੍ਹਾ ਜਿਹਾ ਮੈਦਾ ਜਿਹਾ ਖਰਾਬ ਸੀਗਾ, ਮੈਂ ਕਿਹਾ ਗੋਲ ਗੱਪਿਆਂ ਦਾ ਪਾਣੀ ਪੀ ਕੇ ਆਉਂਦੇ ਆ ਅੱਜ ਜਾ ਕੇ। ਤੇ ਥੱਲਣ ਰੋਡ ਤੇ ਜਾਣ ਡਏ ਆ ਆਪਾਂ ਹੁਣ। ਤੇ ਸ਼ਾਮ ਦਾ ਟਾਈਮ, ਮੈਨੂੰ ਯਾਰ ਆਪਣਾ ਸੱਚੀ ਗੱਲ ਦੱਸਾਂ, ਮੈਨੂੰ ਆਪਣਾ ਪਿੰਡ ਯਾਦ ਆ ਜਾਂਦਾ।
ਕਦੋਂ?
ਹੈਂ? ਜਿੱਦਾਂ ਹੁਣ ਮੈਂ ਇੱਧਰ ਨੂੰ ਆਉਣਾ ਜਾਂ ਹੁਣ ਆਹ ਰਾਹ ਦੇ ਆਉਂਦੇ ਆਪਾਂ।
ਹਾਂਜੀ।
ਆਹ ਜਿੱਦਾਂ ਹੁਣ ਆਹ ਸਾਰਾ ਮੌਸਮ ਦੇ ਤਾਂ ਇੱਧਰਲਾ ਵਾਤਾਵਰਨ ਜਿੱਦਾਂ ਵੀ ਦੇਖ ਕੇ ਹਾਂ, ਉਹ ਚੀਜ਼ ਹੋ ਜਾਂਦੀ ਆ।
ਪੇਂਡੂ ਏਰੀਆ ਵਾ।
ਹਾਂਜੀ, ਕਿੱਦਾਂ ਹਾਲ? ਤੇ ਆਪਣੇ ਬੰਦੇ ਸਾਨੂੰ ਹੁਣ ਵਲੌਗਰ ਬਣ ਗਏ ਥੋੜ੍ਹੇ ਜਿਹੇ, ਥੋੜ੍ਹੇ ਮੋਟੇ, ਹੁਣ ਪਛਾਣਨ ਲੱਗ ਪਏ ਲੋਕੀ।
ਫੇਸ ਵੈਲਿਊ ਪੈਣ ਲੱਗ ਪਈ ਲਾਡੀ ਬਾਈ ਤੁਹਾਡੀ।
ਫੇਸ ਵੈਲਿਊ ਚਲੋ ਹੌਲੀ ਹੌਲੀ ਹੁੰਦੇ ਹੁੰਦੇ ਜੁਗਾੜਮੈਂਟ। ਤੇ ਮਿੱਤਰੋ, ਹੁਣ ਜਾ ਰਹੇ ਆਪਾਂ ਗੋਲ ਗੱਪੇ ਖਾਣ ਵਾਸਤੇ। ਲਓ ਜੀ ਮਿੱਤਰੋ, ਕਈਆਂ ਦੀਆਂ ਕਣਕਾਂ ਜਿਹੜੀਆਂ ਖੜੀਆਂ ਆ ਤੇ ਕਈਆਂ ਨੇ ਕੱਟ ਵੀ ਲਈਆਂ ਆ, ਹਨਾ, ਚੱਕ ਲਈਆਂ ਕਣਕਾਂ ਕਈਆਂ ਨੇ। ਤੇ ਮੌਸਮ ਦਾ ਫਰਕ ਆ ਤੇ ਟਾਈਮ ਰਹਿੰਦੇ ਕਣਕ ਚੱਕ ਲੈਣੀ ਚਾਹੀਦੀ, ਕਿਉਂ ਬਾਈ?
ਕਾਲੀ ਬਹੁਤ।
ਲਓ ਜੀ ਮਿੱਤਰੋ, ਮਾੜੀ ਕਿਸਮਤ ਤੇ ਗੋਲ ਗੱਪੇ ਖਾਣ ਗਏ ਸੀਗੇ ਤੇ ਗੋਲ ਗੱਪੇ ਵਾਲਾ ਅੱਗੇ ਉਹ ਹੈ ਹੀ ਨਹੀਂਗਾ ਤੇ ਹੁਣ ਵਾਪਸ ਚੱਲੇ ਆ ਦੁਕਾਨ ਤੇ।
ਹਾਂਜੀ।
ਤੇ ਠੰਡ ਜਿਹੀ ਹੋ ਗਈ ਹੈ ਨਾ ਸ਼ਾਮ ਦੀ।
ਹਾਂਜੀ।
ਤੈਨੂੰ ਲੱਗਦੀ ਹੈ?
ਨਹੀਂ ਨਹੀਂ, ਮੈਂ ਸਟੀਲ ਬਾਡੀ ਆ ਬਾਈ।
ਸਟੀਲ ਬਾਡੀ ਹੈਗਾ ਵੀ ਤੂੰ ਤਾਂ ਸਟੀਲ ਬਾਡੀ ਆ। ਆਇਆ ਕਿੱਥੋਂ ਤੂੰ? ਆਇਆ ਕਿੱਥੋਂ ਤੂੰ?
ਮੈਂ ਕਿੱਥੇ ਜਾਣਾ ਭਰਾਵਾ, ਮੈਂ ਇੱਥੇ।
ਨਹੀਂ, ਕਿਹੜੀ ਕੰਟਰੀ ਦਾ ਤੂੰ ਬੰਦਾ, ਪਹਿਲਾਂ ਇਹ ਦੱਸ।
ਸਕੂਟਰ ਤੁਸੀਂ ਲੈ ਗਏ।
ਹਾਂ।
ਤੁਸੀਂ ਪਤਾ ਨਹੀਂ ਕਿਹੜੀਆਂ ਲਾਈਨਾਂ ਪਾਰ ਕਰਕੇ ਕਿਹੜੀ ਕੰਟਰੀ ਘੁੰਮ ਗਏ।
ਓਏ, ਗੋਲ ਗੱਪਿਆਂ ਦਾ ਪਾਣੀ ਪੀਣ ਗਏ, ਗੋਲ ਗੱਪੇ ਵਾਲਾ ਹੀ ਹੈ ਨਹੀਂਗਾ।
ਗੋਲ ਗੱਪਿਆਂ ਪਾਣੀ ਇੱਥੇ ਵੀ 8 ਵਜੇ ਆ।
ਸਿੱਧਾ ਖੜ ਕੇ ਦਿਖਾ, ਸਿੱਧਾ ਖੜ ਕੇ। ਕਿਹੜੀ ਕੰਟਰੀ ਤੋਂ ਤੂੰ ਵੈਸੇ?
ਮੈਂ ਆ ਸਾਊਥ ਅਮਰੀਕਾ ਤੋਂ।
ਹੈਂ?
ਸਾਊਥ ਅਮਰੀਕਾ ਤੋਂ।
ਲੱਗਦਾ ਬਗਦਾਦੀ ਆ ਵੈਸੇ ਤਾਂ।
ਬਗਦਾਦੀਆਂ ਨਾਲੋਂ ਵੀ ਉੱਪਰ ਹੈਗਾ। ਆਹ ਦੇਖ।
ਟੈਰਰਿਸਟ ਜਿਹਾ ਲੱਗਦਾ ਉਹ ਤਾਂ। ਆਹ ਸਾਡੀ ਜਿੱਦੀ ਆ। ਆਹ ਦੇਖੋ ਜੀ, ਸਰੀਰ ਪਾਲੇ ਉਹਨਾਂ ਨੇ, ਕਿੱਡੇ ਕਿੱਡੇ ਇਹਨਾਂ ਦੇ ਸਰੀਰ ਆ।
ਛਾਤੀ ਆ, ਰੱਬ ਨੇ ਏਡੀ ਛਾਤੀ।
ਗੱਜ ਜਿੱਡੀ ਚੌੜੀ ਛਾਤੀ। ਗਾਣਾ ਗਾ ਕੇ ਸੁਣਾ, ਸੁਣਾ ਦੇ, ਦੇਖ ਲਾ ਭਰਾ, ਦੇਖ ਲਾ, ਵਲੌਗ ਖਰਾਬ ਹੋ ਜਾਣਾ।
ਗਾਣਾ ਨਹੀਂ ਸੁਣਾਈਦਾ ਯਾਰ।
ਗੱਜ ਜਿੰਨੀ ਚੌੜੀ ਛਾਤੀ ਉੱਤੇ ਮਾਣ ਨੀ।
ਜਿਗਰਾ ਬਥੇਰਾ, ਸ਼ੇਰ ਜਿੰਨੀ ਯਾਰ।
ਹਾਂ।
ਕੀ ਹਾਲ ਚਾਲ ਆ? ਸਵੇਰ ਦਾ ਟਾਈਮ ਹੋ ਗਿਆ ਆ ਤੇ ਜਿੱਪੀ ਨੂੰ ਵੀ ਆਪਾਂ ਜਿਹੜੀ ਹੈਗੀ ਆ ਫੀਡ ਵਗੈਰਾ ਦੇ ਦਿੱਤੀ ਆ, ਇਹ ਖਾ ਕੇ ਹੁਣ ਪੈ ਗਈ ਆ ਲੰਮੀ। ਕਿੱਦਾਂ ਜਿੱਪੂ, ਕਿੱਦਾਂ? ਠੀਕ ਹੈ ਬਾਈ? ਹੈਂ, ਸ਼ਾਬਾਸ਼। ਗੱਦਾ ਲਾਇਆ ਆ, ਗੱਦੇ ਉੱਪਰ ਹੀ ਪੈਂਦੀ ਆ। ਇਹਦੀ ਫੀਡ ਜਿਹੜੀ ਕੱਲ੍ਹ ਲਿਆਂਦੀ ਸੀ ਆਪਾਂ, ਦਿਖਾਇਆ ਸੀਗਾ ਤੁਹਾਨੂੰ। ਤੇ ਹੌਲੀ ਹੌਲੀ ਹੁਣ ਇਹਦੀ ਸਿਹਤ ਬਣਨੀ ਆ, ਪਹਿਲਾਂ ਕਮਜ਼ੋਰ ਹੋ ਗਈ ਸੀਗੀ। ਤੇ ਕੁਛ ਕੰਮ ਵੀ ਕਰਨਾ ਆ ਤੇ ਦੇਖਦੇ ਆ, ਬਣਾਉਂਦੇ ਆ ਅੱਜ ਦੀ ਵੀਡੀਓ ਤੁਹਾਡੇ ਨਾਲ। ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਤੁਹਾਨੂੰ ਅੱਜ ਦਾ ਜਿਹੜਾ ਹੈਗਾ ਆ ਵਲੌਗ। ਤੇ ਮੋਟਾ ਬੈਠਾ ਗਮਛਾ ਪਾ ਕੇ, ਇਹਨੂੰ ਗਮਛਾ ਕਹਿੰਦੇ ਆ, ਕੀ ਕਹਿੰਦੇ? ਥੱਲੇ ਬੰਦ।
ਸਾਫਾ, ਸਾਫਾ।
ਇਹਨੂੰ ਸਾਫਾ ਕਹਿੰਦੇ, ਥੱਲੇ ਵਾਲੇ ਨੂੰ ਗਮਛਾ ਕਹਿੰਦੇ ਨੇ। ਨਹੀਂ, ਗਮਛਾ ਕਹਿੰਦੇ ਨੇ, ਉਹ ਕਹਿੰਦੇ ਨੇ।
ਇਹਨੂੰ ਗਮਛਾ ਕਹਿੰਦੇ ਆ।
ਇਹਨੂੰ ਸਾਫਾ ਕਹਿੰਦੇ ਸ਼ਦਾਈਆ, ਗਮਛਾ ਥੱਲੇ ਵਾਲੇ ਨੂੰ ਕਹਿੰਦੇ ਆ।
ਗਮਛਾ ਵੀ ਇਹਨੂੰ ਕਹਿ ਦਿੰਦੇ, ਸਾਫਾ ਵੀ ਇਹਨੂੰ ਕਹਿ ਦਿੰਦੇ।
ਲਓ ਜੀ ਮਿੱਤਰੋ, ਕਮੈਂਟ ਵਿੱਚ ਦੱਸਿਓ।
ਬੰਗਾਲੀ ਭਾਸ਼ਾ 'ਚ।
ਕਮੈਂਟ ਵਿੱਚ ਦੱਸਿਓ, ਸਾਫਾ ਤੇ ਗਮਛਾ ਕਿਹਨੂੰ ਕਹਿੰਦੇ ਆ?
ਗਮਛਾ ਵੀ ਇਹਨੂੰ ਕਹਿ ਦਿੰਦੇ ਆ, ਸਾਫਾ ਵੀ ਇਹਨੂੰ ਕਹਿੰਦੇ ਆ, ਉਹ ਬੰਗਾਲੀ ਭਾਸ਼ਾ 'ਚ।
ਸਹੀ ਆ ਜੀ। ਦੇਖੋ ਗਰਮੀ ਦੇਖੋ ਕਿੰਨੀ ਹੋਈ ਪਈ ਆ।
ਚੈੱਕ ਕਰੋ ਗਰਮੀ ਦਾ।
ਵਿਊ ਕਿੱਥੇ ਚੈੱਕ ਕਰੋ ਵੀ ਇੰਨੀ ਗਰਮੀ ਆ, ਹੋਰ ਥੋੜੇ 2 ਘੰਟਿਆਂ ਨੂੰ ਤੇ ਕੋਈ ਨਹੀਂ ਦਿਸਣਾ ਤੁਹਾਨੂੰ।
ਗਰਮੀ ਦਾ ਵਿਊ ਚੈੱਕ ਕਰੋ।
ਆਹ ਦੇਖੋ ਜੀ, ਕਿਆ ਬਾਤ ਹੈ।
ਅਤੁਲ।
ਅਤੁਲ ਜਾ ਰਿਹਾ ਆ। ਬਹੁਤ ਵਧੀਆ ਯਾਰ ਇਹ ਤਾਂ, ਹਨਾ?
ਬਹੁਤ ਧਾਕੜ ਚੀਜ਼ ਆ ਭਾਈ।
ਵਧੀਆ। ਹੁਣ ਨਵੀਂ ਨਵੀਂ ਜਿਹੜੀ ਟੈਕਨੋਲੋਜੀ ਆ, ਇਲੈਕਟ੍ਰੀਕਲ ਵਹੀਕਲ ਹੀ ਆਈ ਜਾਂਦੇ ਆ। ਅਸੀਂ ਸਾਲ ਪਹਿਲਾਂ, 1.5 ਸਾਲ ਪਹਿਲਾਂ ਲੈ ਲਈ ਆ। ਉਹ ਖੜੀ ਸਾਡੀ ਲਾਲੀ ਸਾਡੇ। ਜਿੱਪੀ, ਬੱਸ ਕਰ ਹੁਣ। ਇਹ ਕੀ ਆ ਰਿਹਾ? ਜਿੱਪੀ, ਬੱਸ ਕਰ ਭਰਾਵਾ, ਕਿਤੇ ਨਹੀਂ ਕੁਛ ਹੈਗਾ ਆ, ਇੱਥੇ ਹੀ ਆ, ਕਿਤੇ ਨਹੀਂ ਚੱਲਾ। ਕਿੱਦਾਂ ਇਹਨੇ ਤੜਫਦੀ ਆ ਵੀ ਮੈਨੂੰ ਬੱਸ ਕਰ। ਮੋਟਾ ਚੱਲਾ ਸਕੂਟਰੀ ਤੇ, ਤੇ ਇਹ ਕਹਿੰਦੀ ਆ ਵੀ ਮੈਨੂੰ ਨਾਲ ਲੈ ਕੇ ਚਲੋ। ਇਹਦਾ ਇਹੀ ਕੰਮ ਹੁੰਦਾ ਹੈ ਤੇ ਮੈਨੂੰ ਨਾਲ ਲੈ ਕੇ ਜਾਓ। ਇੱਥੇ ਹੀ ਆ ਜਾਣਾ ਉਹਨੇ, ਆ ਜਾਣਾ, ਬਹਿ ਜਾ, ਬਹਿ ਜਾ। ਓ ਬੱਸ ਕਰ ਓ ਭਰਾਵਾ, ਓ ਰੱਬ ਤੇਰਾ ਭਲਾ ਕਰੇ। ਲਓ ਜੀ, ਹੁਣ ਬਹਿ ਗਈ ਆਰਾਮ ਨਾਲ। ਜਿੱਪੂ, ਏ ਜਿੱਪੂ, ਚੱਲ ਚਲੀਏ, ਚਲੀਏ। ਜਿੱਪੂ ਬਹਿ ਗਈ ਆਰਾਮ ਨਾਲ। ਹੋਰ ਭਾਜੀ ਕਿੱਦਾਂ, ਸਿਹਤ ਠੀਕ ਆ? ਹੈਂ, ਇੱਧਰ ਮਾੜਾ ਜਿਹਾ ਇੱਧਰ, ਇੱਧਰ ਦੇਖ ਕੇ ਕਹਿਣਾ ਭਾਜੀ, ਸ਼ਰਮਾਉਂਦਾ ਬੰਦਾ। ਜਿੱਪੀ, ਕੀ ਗੱਲ ਹੈ? ਦੱਸਾਂ ਪਏ, ਦੱਸਾਂ ਪਏ। ਆ ਦੇ, ਆ ਦੇ ਭਾਜੀ ਕੀ ਕਰਦੀ। ਆ ਦੇ। ਹੈਂ? ਦੱਸਾਂ? ਫੁੱਟਾ ਫੜ ਕੇ, ਫੁੱਟਾ ਫੜ ਕੇ। ਦੇਖੋ ਨਖਰੇ, ਦੇਖ, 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 ਇੰਨੇ ਨਖਰੇ ਨਾ ਇਹਦੇ, ਦੇਖ ਦੇਖ ਕਿੱਦਾਂ ਵਿੰਗੀ ਟੇਢੀ ਹੁੰਦੀ ਹੁਣ। ਮਸਤੀ ਕਰਦੀ, ਮਸਤੀ। ਇਹਦਾ ਬਸ ਇਹੀ ਆ ਵੀ ਸਾਰੀ ਦਿਹਾੜੀ ਮੇਰੇ ਨਾਲ ਖੇਡੀ ਜਾਓ, ਏਦਾਂ ਕਰੀ ਜਾਓ। ਅਸੀਂ ਵਿਹਲੇ ਆ, ਵਿਹਲੇ ਆ ਅਸੀਂ, ਤੇਰੇ ਨਾਲ ਖੇਡੀਏ? ਹੈਂ? ਇਹ ਕੰਮ ਤੈਨੂੰ ਦੱਸਾਂ ਮੈਂ।
ਚੱਲ ਸੌਂ ਜਾ ਫਿਰ, ਸੌਂ। ਬਹਿ ਜਾ, ਬਹਿ ਜਾ ਫਿਰ, ਬਹਿ ਜਾ, ਬਹਿ ਜਾ। ਚੱਲ, ਸ਼ਾਬਾਸ਼। ਕਹਿਣਾ ਮੰਨਦਾ ਏ ਜਿੱਪੂ ਸਾਡਾ, ਬਹੁਤ ਸਿਆਣਾ ਆ, ਬਹੁਤ ਸਿਆਣਾ। ਲੈ ਬਹਿ ਜਾ, ਹਿੱਲਣਾ ਨਹੀਂ, ਹਿੱਲਣਾ ਨਹੀਂ, ਬਸ। ਦੇਖਿਓ ਹੁਣ ਕੀ ਕਰਦਾ ਮੈਂ। ਬੈਠੋ, ਟੀਕਾ ਲਾਉਣਾ ਤੇਰੇ ਟੀਕਾ। ਹਿੱਲਣਾ ਨਹੀਂ ਬਿਲਕੁਲ ਵੀ, ਹਿੱਲਣਾ ਨਹੀਂ, ਹਿੱਲਣਾ ਨਹੀਂ, ਹਿੱਲਣਾ ਨਹੀਂ ਬਿਲਕੁਲ। ਤੈਨੂੰ ਕਿਹਾ ਹਿੱਲਣਾ ਨਹੀਂ, ਲੰਮੀ ਪੈ ਜਾ। ਹਾਂ, ਏਦਾਂ, ਏਦਾਂ ਪੈ ਜਾ। ਬਸ ਲੱਗ ਗਿਆ ਟੀਕਾ, ਬਸ। ਇੱਧਰ ਵੀ, ਇੱਧਰ ਵੀ, ਬਸ ਲੱਗ ਗਿਆ। ਬਸ ਕਰ, ਬਸ ਕਰ। ਦੱਸਾਂ ਮੈਂ। ਆ ਗਈ ਫਿਰ ਚਪੇੜ, ਆ ਗਈ, ਆ ਗਈ। ਡਰਾਮੇ ਬਹੁਤ, ਡਰਾਮੇ ਦੇਖ ਦੇਖ ਦੇਖਦੇ। ਕੀ ਗੱਲ? ਬਹੁਤ ਸ਼ੈਤਾਨ ਆ, ਬਹੁਤ ਜ਼ਿਆਦਾ ਹੀ ਸ਼ੈਤਾਨ ਆ। ਲਓ ਜੀ, ਦੇਖੋ ਇੱਧਰ ਕਾਰਨਾਮੇ। ਬਿਸਕੁਟ ਇਹਦਾ ਦੇ ਦਿੱਤਾ ਇਹਨੂੰ, ਆਪਣਾ ਖਾ ਲਿਆ ਤਾਂ ਹੁਣ ਸਾਡੇ ਵੱਲ ਵੀ ਨਿਗਾਹ ਇਹਦੀ। ਬਸ ਕਰ ਹੁਣ, ਹੁਣ ਨਹੀਂ ਮਿਲਣਾ। ਆ ਲੈ, ਚੱਲ ਬਸ ਕਰ ਹੁਣ, ਬਸ ਆ ਹੁਣ, ਬਸ ਚੱਲ। ਦੋ ਬਿਸਕੁਟ ਖਾ ਗਈ ਆ। ਆ ਲਓ ਜੀ, ਕੰਮ ਕਰਨ ਆ ਗਏ ਆ। ਖਿੜਕੀ ਟੁੱਟ ਗਈ ਸੀ, ਖਿੜਕੀ ਰਿਪੇਅਰ ਕਰਨ ਆਏ ਆ।
ਗੱਤਾ ਦੇਈਂ ਇੱਕ।
ਜੈਕਸਨ, ਇੱਕ ਨਾ ਉਹ ਦੇ ਦੀਂ ਮੇਰਾ ਭਰਾ, ਕੁਰਸੀ ਦੇ ਦੇ ਮੈਨੂੰ ਬਾਹਰਲੇ ਪਾਸੇ ਇੱਕ, ਨਾਲੇ ਗੱਤਾ ਦੇ ਦੀਂ ਮੇਰਾ ਭਰਾ। ਮੀਂਹ ਮੌਸਮ ਖਰਾਬ ਹੋ ਜਾਂਦਾ ਫਿਰ ਹਨੇਰੀ ਨਾਲ ਕਿਸੇ ਵੇਲੇ ਖਿੜਕੀਆਂ ਜਿਹੜੀਆਂ ਟੁੱਟ ਜਾਂਦੀਆਂ। ਤੇ ਆਹ ਸਾਡੇ ਜੈਕਸਨ ਜੀ ਅੰਦਰ ਵੜੇ ਨੇ, ਇਹਨਾਂ ਨੇ ਬਾਹਰ ਨਹੀਂ ਆਉਣਾ ਹਾਲੇ। ਤੇ ਆਹ ਮੋਟਾ ਲੱਗਾ ਹੈ ਢਿੱਡ ਲੈ ਕੇ। ਮੋਟੇ ਕਿੱਦਾਂ ਹੈਂ? ਕੀ ਹਿਸਾਬ ਨਾਲ ਇਹ ਚੰਡਾਂ ਖਾਣੀਆਂ। ਉਹ ਸਾਡੇ ਅੰਦਰ ਦਰਵਾਜ਼ੇ ਲੱਗੇ ਹੋਏ ਨਾ। Okay report. ਲਓ ਜੀ ਮਿੱਤਰੋ, ਕੰਮ ਥੋੜ੍ਹਾ ਸੀਗਾ ਤੇ ਕੰਮ ਅਸੀਂ ਹੁਣ ਉੱਥੋਂ ਕਰ ਦਿੱਤਾ। ਹੁਣ ਜਾ ਰਹੇ ਹਾਂ ਦੁਕਾਨ ਤੇ। ਧੁੱਪ ਬਹੁਤ ਜ਼ਿਆਦਾ ਹੋ ਗਈ ਹੈ ਤੇ ਨਿੰਬੂ ਪਾਣੀ ਹੁਣ ਪੀਆ ਕਰਨਾ ਹੈ।
ਮੋਟੂ ਹੋਣੀ ਹੁਣ ਜਾਣਗੇ।
ਮੋਟੂ ਹੋਣੀ ਕਿੱਥੇ ਜਾਣਗੇ?
ਘਰ ਨੂੰ।
ਘਰ ਅੰਬ ਲੈਣ ਜਾਣਾ?
ਮੁੰਡੇ ਲੈਣ ਈ ਜਾਣਾ।
ਅੱਛਾ, ਮੁੰਡੇ ਲੈਣ ਜਾਣਾ। ਚਲੋ ਵਧੀਆ, ਮਿਲਦੇ ਆ ਮਿੱਤਰੋ ਦੁਕਾਨ ਤੇ ਜਾ ਕੇ।
ਮਿਲਦੇ ਆ ਮਿੱਤਰੋ।
ਲਓ ਜੀ ਮਿੱਤਰੋ, ਦੁਕਾਨ ਤੇ ਆ ਗਏ ਸੀਗੇ। ਇੱਕ ਗੱਲ ਸ਼ੇਅਰ ਕਰਨੀ ਸੀ। ਕਬੂਤਰ ਨਾ ਇੱਥੇ ਆਂਡੇ ਦੇ ਕੇ ਚਲ ਗਏ ਆ ਤੇ ਆਂਡੇ ਦਿੱਤਿਆਂ ਨੂੰ ਹੋ ਗਏ ਆ ਪੂਰੇ 3 ਮਹੀਨੇ। ਤੇ ਪਤਾ ਨਹੀਂ ਕੀ ਚੱਕਰ ਆ, ਮੈਂ ਦਿਖਾਉਣਾ ਤੁਹਾਨੂੰ। ਇੱਥੇ ਆਂਡੇ ਦਿੱਤੇ ਹੋਏ ਇਹਨਾਂ ਨੇ। ਇਹ ਆਹ ਦੇਖੋ, ਇਹ ਆਂਡੇ ਦਿੱਤਿਆਂ ਨੂੰ ਹੋ ਗਏ ਆ 3 ਮਹੀਨੇ। ਮੈਂ ਹੱਥ ਨਹੀਂ ਲਾਇਆ, ਨਾ ਮੈਂ ਛੇੜਿਆ ਹੀ ਆ। ਤੇ ਦੂਜੀ ਗੱਲ ਇਹ ਆ ਵੀ ਇੱਕ ਹੈਰਾਨੀਜਨਕ ਗੱਲ ਵਾ ਵੀ ਪਹਿਲਾਂ ਕਬੂਤਰਾਂ ਦਾ ਜੋੜਾ ਆਉਂਦਾ ਹੁੰਦਾ ਸੀ ਜਦੋਂ ਆਂਡੇ ਦੇਣੇ ਸੀ, ਤੇ ਜਦੋਂ ਆਂਡੇ ਦੇ ਦਿੱਤੇ, 3 ਮਹੀਨੇ ਹੋ ਗਏ ਆ, ਨਾ ਕਬੂਤਰ ਤੇ ਨਾ ਕਬੂਤਰੀ।
ਕੋਈ ਵੀ ਨਹੀਂ ਵੜਿਆ। ਪਤਾ ਨਹੀਂ ਇਹਨਾਂ ਕਬੂਤਰਾਂ ਵਾਲੇ ਆਂਡਿਆਂ ਦੇ ਵਿੱਚੋਂ ਬੱਚੇ ਨਿਕਲਣੇ ਆ, ਨਹੀਂ ਨਿਕਲਣੇ। ਹੱਥ ਤਾਂ ਮੈਂ ਲਾਇਆ ਨਹੀਂ, ਕਹਿੰਦੇ ਜਦੋਂ ਹੱਥ ਲਾ ਦੋ ਖਰਾਬ ਹੋ ਜਾਂਦੇ ਆ। ਤੇ ਫਿਲਹਾਲ ਏਦਾਂ ਹੀ ਆ, ਦੇਖਦੇ ਆ ਆਂਡੇ ਨਿਕਲਦੇ ਜਾਂ ਨਹੀਂ ਨਿਕਲਦੇ ਹੈਗੇ। ਲਓ ਜੀ ਮਿੱਤਰੋ, ਦੁਪਹਿਰ ਦੀ ਰੋਟੀ ਨੂੰ ਉਡੀਕਣ ਡਈ ਆ। ਟਿੱਪੂ, ਕਿੱਦਾਂ? ਆਹ ਪਾਈ ਹੋਈ ਇਹਦੀ ਰੋਟੀ, ਸਮਾਨ ਇਹਦਾ ਪਾਇਆ ਹੋਇਆ ਸਪੈਸ਼ਲ ਆਪਾਂ ਸਾਰਾ ਹੀ। ਮੈਂ ਕਿਹਾ ਥੋੜ੍ਹੀ ਦੇਰ ਪਾਣੀ ਪਾ ਕੇ ਰੱਖੋ ਤੇ ਵਧੀਆ ਡਾਈਜੈਸ਼ਨ ਹੋ ਜਾਂਦਾ ਆ। ਤੇ ਇੱਕ ਹੋਰ ਅੰਕਲ ਹੁਣੀ ਸਾਡੇ ਕੋਲ ਆਏ ਨੇ, ਅਕਸਰ ਆਉਂਦੇ ਆ ਸਾਡੇ ਕੋਲ। ਅੰਕਲ ਜੀ, ਕਿੱਦਾਂ? ਕੀ ਹਾਲ ਚਾਲ ਹੈ?
ਠੀਕ ਹੈ ਜੀ, ਠੀਕ ਹੈ ਜੀ।
ਠੀਕ ਠਾਕ ਆ।
ਹਾਂਜੀ, ਹਾਂਜੀ।
ਤੇ ਅੰਕਲ ਸਾਈਕਲ ਚਲਾ ਕੇ ਆਉਂਦੇ ਆ, ਧੂਫ ਦਾ ਕੰਮ ਕਰਦੇ ਆ। ਉਹ ਖੜਾ ਸਾਈਕਲ, ਤੇ ਸਾਡੇ ਵਰਗਿਆਂ ਨੂੰ ਸਾਈਕਲ ਚਲਾਉਣਾ ਪੈ ਜਾਵੇ ਤਾਂ ਬਸ ਮੌਤ ਹੀ ਪੈ ਜਾਂਦੀ ਆ। ਇੱਧਰ ਇਹਦੇ ਕੋਲ, ਇਹਨੂੰ ਵੀ ਮੌਤ ਹੀ ਪੈਂਦੀ ਆ। ਓਏ ਮੋਟੇ। ਬਸ, ਬਸ। ਅੰਕਲ ਜੀ, ਫਿਰ ਕਿੱਥੋਂ ਕਿੱਥੋਂ ਸਾਈਕਲ ਚਲਾ ਕੇ ਆਉਂਦੇ, ਜਿੱਦਾਂ ਮਤਲਬ?
ਮੈਂ ਗਿਆ ਸੀ ਦਕੋਏ।
ਅੱਛਾ।
ਹੁਣ ਗਿਆ ਤੱਲਣ।
ਅੱਛਾ।
ਫਿਰ ਜਾਈਦਾ ਹੈਗਾ ਇੰਡਸਟਰੀ ਏਰੀਆ ਅਮਨ ਨਗਰ।
ਸਾਈਕਲ ਤੇ ਜਾਂਦੇ ਹੈ ਨਾ ਸਾਰੇ ਪਾਸੇ?
ਤੇ ਡੰਗਾ ਸ਼ਾਮਾ ਪਤਾਰਾ।
ਹਾਂ, ਹਾਂ, ਹਾਂ।
ਲਾਲੇਵਾਲ ਰੋਡ, ਬਸ਼ੀਰਪੁਰਾ, ਸੁੱਚੀਪੁਰ, ਸਾਰੇ ਪਿੰਡ ਤੁਰੀ ਦੇ।
ਸਾਰੇ ਪਿੰਡ ਸਾਈਕਲ ਤੇ। ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਕੰਮ ਵਿੱਚ ਛੱਡ ਦਈ ਦਾ, ਫਿਰ ਛੱਡਤਾ ਸੀ ਕੰਮ, ਫਿਰ ਚਾਲੂ ਕਰਤਾ ਕੰਮ।
ਅੱਛਾ।
ਮੈਂ ਦੁਕਾਨ ਤੇ ਬਸਤੀ ਰੋਡ ਲੱਗਾ ਸੀ ਦੁਕਾਨ ਤੇ।
ਅੱਛਾ।
ਤਾਂ ਉੱਥੇ ਫਿਰ ਕੰਮ ਕੀਤਾ ਸੀ, 6-7 ਸਾਲ ਕੀਤਾ, 7 ਸਾਲ।
ਅੱਛਾ।
ਇਹ ਕੰਮ ਤੋਂ ਜਿੱਦਾਂ ਜਵਾਬ ਲਾਉਣੇ। 4-5 ਦਿਨ ਵਿਹਲਾ ਰਿਹਾ ਘਰ।
ਅੱਛਾ।
ਮੈਂ ਕਿਹਾ ਵਿਹਲਾ ਨਹੀਂ ਬਹਿਣਾ, ਧੂਫ ਦਾ ਕੰਮ ਕਰਨਾ।
ਠੀਕ ਹੈ, ਠੀਕ ਹੈ। ਲਓ ਜੀ ਮਿੱਤਰੋ, ਅੰਕਲ ਮਿਸਾਲ ਆ ਸਾਰਿਆਂ ਵਾਸਤੇ, ਹਿੰਮਤ ਨਹੀਂ ਛੱਡੀ। ਧੂਫ ਦਾ ਕੰਮ ਕਰਦੇ ਸਾਈਕਲ ਤੇ ਹੀ। ਔਰ ਇੰਨੀ ਧੁੱਪ ਪੈਂਦੀ, ਜੂਨ ਜੁਲਾਈ ਮਹੀਨਾ, ਮਈ ਜੂਨ ਮਹੀਨਾ, ਤੁਹਾਨੂੰ ਪਤਾ ਹੀ ਧੁੱਪ ਕਿੰਨੀ ਹੁੰਦੀ ਆ। ਫਿਰ ਵੀ ਚਲੋ ਅੰਕਲ ਆਪਣਾ ਟੱਬਰ ਪਾਲਦੇ ਪਏ। ਜਦੋਂ ਵੀ ਅੰਕਲ ਕਿਤੇ ਮਿਲ ਜਾਣ ਕਿਸੇ ਨੂੰ ਤਾਂ ਧੂਫ ਜ਼ਰੂਰ ਅੰਕਲ ਕੋਲ ਲੈਣਾ, ਵਧੀਆ ਕੁਆਲਿਟੀ ਦਾ ਧੂਫ ਮੈਂ ਵੀ ਇਹਨਾਂ ਕੋਲ ਲੈਂਦਾ ਹੁੰਦਾ। ਜਿੱਪੂ, ਕਿੱਦਾਂ? ਦੇ ਦਈਏ ਰੋਟੀ ਫੇਰ ਤੈਨੂੰ? ਹੈਂ? ਦੇ ਯਾਰ ਮੋਟੇ ਚੱਕ ਕੇ।
ਉਧਰ ਜਾ। ਫੀਡ ਤਾਂ ਖਾਂਦੀ ਖੁਸ਼ ਹੋ ਕੇ।
ਸਫਾ ਝੱਟ ਕਰ ਲਿਆ ਤੇ ਹੁਣ ਆ ਲੈ। ਕੀ ਗੱਲ ਹੈ? ਮਸਤੀ ਲੜਦੀ ਹੁਣ ਖਾ ਕੇ, ਹੈਂ? ਸ਼ਾਮਾਂ ਪੈ ਗਈਆਂ। ਲੈ ਮੈਂ ਤੈਨੂੰ ਖੋਲਾਂ, ਖੋਲਾਂ ਤੈਨੂੰ ਮੈਂ? ਰੁਕ ਜਾ ਯਾਰ, ਤੈਨੂੰ ਮੈਂ ਖੋਲਦਾ। ਰੁਕ ਜਾ ਜਰਾ, ਰੁਕ ਜਾ, ਰੁਕ ਜਾ, ਰੁਕ ਜਾ। ਅੱਛਾ, ਇੱਧਰ ਆ ਜਾ, ਬਾਹਰ, ਬਾਹਰ, ਇੱਧਰ ਨਹੀਂ, ਬਾਹਰ, ਬਾਹਰ, ਚਲੋ ਬਾਹਰ। ਹਾਂ, ਸ਼ਾਬਾਸ਼। ਏਦਾਂ ਜਾਂਦੀ ਹੈ ਜਿੱਦਾਂ ਪਹਿਲੀ ਵਾਰ ਛੁੱਟੀ ਹੁੰਦੀ ਹੈ।
ਇਹ ਮਿੱਤਰੋ ਡਰਦੀ ਬਹੁਤ ਆ ਤੇ ਕੋਈ ਵੀ ਕੁੱਤਾ ਆ ਜਾਂਦਾ ਆ, ਜਿੱਦਾਂ ਉਹ ਬੈਠਾ ਆ ਸਾਹਮਣੇ, ਫਿਰ ਡਰ ਜਾਂਦੀ ਆ, ਭੱਜ ਜਾਂਦੀ ਆ। ਆ ਜਾਓ। ਆ ਕੀ ਤੇ ਤੇਰੀ, ਇੱਧਰ ਆ, ਇੱਧਰ, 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 ਇੱਧਰ ਆ ਜਾ, ਇੱਧਰ ਆ ਜਾ, ਇੱਥੇ ਆ, ਇੱਥੇ ਆ। ਕੀ ਖਾਧਾ? ਕੀ ਖਾਧਾ? ਕੀ ਖਾਧਾ? ਬਹਿ ਜਾ ਇੱਥੇ, ਬੈਠ, ਬੈਠ।
ਠੀਕ ਹੈ ਜੀ।
ਲਓ ਜੀ ਮਿੱਤਰੋ, ਅੱਜ ਦਾ ਵਲੌਗ ਜਿਹੜਾ ਇੱਥੇ ਸਮਾਪਤ ਕਰਦੇ ਹਾਂ ਆਪਾਂ। ਤੇ ਸਾਡੇ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰੇਕ ਨੋਟੀਫਿਕੇਸ਼ਨ ਜਿਹੜੀ ਤੁਹਾਨੂੰ ਉਹ ਸ਼ੋਅ ਹੋ ਸਕੇ। ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।